ਇੱਕ ਹਫ਼ਤਾ ਵਿਆਹ 'ਚ ਰਹਿੰਦਾ ਸੀਗਾ ਤੇ ਪੁਲਿਸ ਸੁਲਤਾਨਪੁਰ ਵਾਲੀ ਨੇ ਚੁੱਕ ਕੇ ਖੜਿਆ ਉਹਨਾਂ ਨੂੰ। ਜਦੋਂ ਉਹਨਾਂ ਨੇ ਚੁੱਕ ਕੇ ਖੜਿਆ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਪੈਸੇ ਚਾਹੀਦੇ ਆ ਤੇ ਸਵੇਰੇ ਆਪਣਾ ਬੇਟਾ ਲੈ ਜਾਓ।
ਤੇ ਕਦੇ ਕਿਸੇ ਸੰਸਥਾ ਵੱਲੋਂ ਕੋਈ ਆਪ ਜੀ ਨਾਲ ਸੰਪਰਕ ਹੋ ਕੇ ਕਿਸੇ ਨੇ ਮਦਦ ਕੀਤੀ ਜੀ?
ਨਾ, ਕੋਈ ਨਹੀਂ, ਕੋਈ ਨਹੀਂ, ਕਿਸੇ ਸੰਤ ਨਾ, ਕੋਈ ਨਹੀਂ, ਕਿਸੇ ਨੇ ਨਾ, ਕਿਸੇ ਨੇ ਨਹੀਂ।
ਕਿਸੇ ਸੰਸਥਾ ਵੱਲੋਂ ਨਹੀਂ ਹੋਇਆ ਜੀ। ਕੋਈ ਗੁਰਦੁਆਰਾ ਸਾਹਿਬ ਦੀ ਕਿਸੇ ਪ੍ਰਬੰਧਕ ਕਮੇਟੀ ਵੱਲੋਂ ਜੀ? ਕਿਸੇ ਸੰਤ ਸਮਾਜ ਵੱਲੋਂ? ਤੇ ਜੀਵਨ ਗੁਜ਼- ਗੁਜ਼ਰ ਬਸਰ ਫਿਰ ਕਿਵੇਂ ਕੀਤਾ ਜੀ ਇਹਨਾਂ ਲੋਕਾਂ ਤੋਂ?
ਜੀਵਨ ਇਸ ਤਰ੍ਹਾਂ ਗੁਜ਼ਰ ਬਸਤਰ ਹੋਇਆ ਸਾਡਾ ਵੀ ਸਾਡੀ ਨਾ ਮਤਲਬ ਪੈਲੀ ਹੈਗੀ ਸੀ ਦੋ ਢਾਈ ਕਿੱਲੇ ਹੈਗੀ ਸੀ, ਤੇ ਇਸ ਤਰ੍ਹਾਂ ਵੀ ਜਦੋਂ ਮੇਰਾ ਇਹ ਬੇਟਾ ਫੜਿਆ ਗਿਆ ਨਾ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਦੇ ਵਿਆਹ ਦੇ ਵਿੱਚ ਇੱਕ ਹਫ਼ਤਾ ਰਹਿੰਦਾ ਸੀ ਮੇਰੇ ਬੇਟੇ ਦੇ ਵਿਆਹ 'ਚ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਜਿਨ੍ਹਾਂ ਦੀ ਸ਼ਹਾਦਤ ਹੋਈ ਆ?
ਹਾਂਜੀ ਹਾਂਜੀ, ਇੱਕ ਹਫ਼ਤਾ ਵਿਆਹ 'ਚ ਰਹਿੰਦਾ ਸੀਗਾ ਤੇ ਪੁਲਿਸ ਸੁਲਤਾਨਪੁਰ ਵਾਲੀ ਨੇ ਚੁੱਕ ਕੇ ਖੜਿਆ ਉਹਨਾਂ ਨੂੰ।
ਠੀਕ ਹੈ ਜੀ।
ਜਦੋਂ ਉਹਨਾਂ ਨੇ ਚੁੱਕ ਕੇ ਖੜਿਆ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਪੈਸੇ ਚਾਹੀਦੇ ਆ ਤੇ ਸਵੇਰੇ ਆਪਣਾ ਬੇਟਾ ਲੈ ਜਾਓ ਛੁਡਾ।
ਠੀਕ ਹੈ ਜੀ।
ਅਸੀਂ ਇੱਕ ਕਿੱਲਾ ਬੈ ਕਰਕੇ ਤੇ ਸਾਡੇ ਇਹਨਾਂ ਦੇ ਪਾਪਾ ਜੀ ਨੇ, ਸਰਦਾਰ ਬਾਬਾ ਸਿੰਘ ਜੀ ਨੇ, ਇਹਨਾਂ ਨੇ ਆਪਣੇ ਪੈਸੇ ਜਮ੍ਹਾਂ ਕੀਤੇ ਆ ਕਿ ਸਵੇਰੇ ਅਸੀਂ ਬੱਚੇ ਨੂੰ ਜਾ ਕੇ ਲੈ ਆਉਣਾ ਇੱਕ ਕਿੱਲਾ ਬੈ ਕਰਕੇ।
ਹਾਂਜੀ।
ਤੇ ਜਦੋਂ ਇਹ ਅਜੇ ਲੈਣ ਵਾਸਤੇ ਨਾਲ ਸਰਪੰਚ ਸਾਰੇ ਤਿਆਰ ਹੋਏ ਆ ਜਾਣਾ ਹੀ ਲੈਣ, ਤੇ ਉਹਨਿਆਂ ਚਿਰਾਂ ਨੂੰ ਉਹਨਾਂ ਅਖਬਾਰ ਦੇ ਵਿੱਚ ਦੇ ਦਿੱਤਾ ਵੀ ਰਾਤ ਉੱਥੇ ਬੰਨ੍ਹ ਦੇ ਉੱਤੇ ਮੁਕਾਬਲਾ ਬਣਾ ਕੇ ਤੇ ਉਹਨਾਂ ਬੇਟੇ ਨੂੰ ਸ਼ਹੀਦ ਕਰਤਾ।
ਵਾਹਿਗੁਰੂ।
ਉਹੋ ਹੀ ਜਿਹੜੇ ਪੈਸੇ ਸਾਡੇ ਘਰ ਸੀ, ਉਹ ਜਦੋਂ ਫਿਰ ਪੁਲਿਸ ਆਈ ਫਿਰ ਦੁਬਾਰਾ ਉਹ ਪੈਸੇ ਪੁਲਿਸ ਲੈ ਗਈ ਸਾਰੇ ਸਾਰੇ ਦੇ ਸਾਰੇ ਸਾਡੇ।
ਅੱਛਾ ਜੀ।
ਫਿਰ ਸਤਾਈ ਦਿਨੀ ਬਾਅਦ ਇਹਦੇ ਪਾਪਾ ਜੀ ਨੂੰ ਇੱਥੇ ਬਾਹਰ ਬੰਬੀ ਤੇ ਸੁੱਤੇ ਸੀਗੇ ਤੇ ਇੱਥੇ ਹੀ ਬੇਟੇ ਦਾ ਵਿਆਹ ਦਾ ਕਰਕੇ ਇੱਥੇ ਵੀ ਇਹਨਾਂ ਬਾਲਣ ਬੁਲਣ ਵੱਢ ਵੱਢ ਕੇ ਸੁੱਟਿਆ ਸੀਗਾ ਤੇ ਉਹ ਆਂਦੇ ਵੀ ਅਹ, ਕੋਈ ਕਿ ਦੱਸਿਆ ਵੀ ਇਸ ਤਰ੍ਹਾਂ ਬੰਦੇ ਆਏ ਆ ਸਾਡੇ ਲਾਗੇ ਗੁਆਂਢੀ ਸੀਗੇ ਤੇ ਉਹ ਆਂਦੇ ਵੀ ਬੰਦੇ ਇੱਥੇ ਕਿਹੜੇ ਆਉਣੇ ਆ, ਵੀ ਬੰਦੇ ਤੇ ਜਿਹੜੇ ਵੀ ਸਾਡੇ ਆਪਣੇ ਸਿੰਘ ਆ ਸਾਰੇ, ਤੇ ਹੋਰ ਬੰਦੇ ਇੱਥੇ ਕਿਹੜੇ ਆਉਣੇ ਆ।
ਠੀਕ ਹੈ ਜੀ। ਹਾਂਜੀ।
ਇਹ ਨਹੀਂ ਚਾਚਾ ਤੈਨੂੰ ਆਵਾਜ਼ਾਂ ਮਾਰਦੇ। ਉਹ ਉੱਠ ਕੇ ਤੇ ਜਦੋਂ ਗਏ ਤੇ ਉਹਨਾਂ ਨੂੰ ਆਂਦੇ ਆ ਵੀ ਜਾਂ ਸਾਨੂੰ ਕੋਈ ਚੰਗਾ ਘਰ ਦੱਸ ਤੇ ਜਾਂ ਸਾਨੂੰ ਕੋਈ ਬੰਦਾ ਚੁਕਾ। ਉਹਨਾਂ ਆਖਿਆ ਵੀ ਮੈਂ ਤੇ ਆਪ ਸ਼ਹੀਦਾਂ ਦੇ ਪਰਿਵਾਰ ਦਾ ਮੈਂ ਮੈਂਬਰ ਆ ਤੇ ਮੈਂ ਤੁਹਾਨੂੰ ਬੰਦੇ ਕਿਸ ਤਰ੍ਹਾਂ ਚੁਕਾ ਦੂੰਗਾ।
ਹਾਂਜੀ।
ਉਹ ਜਿਹੜੇ ਬੰਦੇ ਸੀ ਉਹਨਾਂ ਨੇ ਪਛਾਣ ਲਏ। ਜਦੋਂ ਪਛਾਣ ਲਏ ਤੇ ਉਹਨਾਂ ਨੇ ਫਿਰ ਉਹਨਾਂ ਨੂੰ ਗੋਲੀਆਂ ਮਾਰ ਕੇ ਤੇ।